ਜਵਾਕ ਨੂੰ ਲੈਣ ਵਾਸਤੇ ਆਏ ਸੀ ਬੱਚੇ ਨੂੰ ਜੀ, ਤੇ ਬੱਚੇ ਨੂੰ ਲੈਣ ਵਾਸਤੇ ਆਏ ਸੀਗੇ ਤੇ ਗੱਡੀ ਸਟਾਰਟ ਕੀਤੀ ਆ, ਪਤਾ ਨਹੀਂ ਸਰਕਟ ਸ਼ਾਰਟ ਹੋ ਗਿਆ ਜੀ ਤੇ ਅੱਗ ਫੜ ਗਈ ਗੱਡੀ। ਮੌਕੇ ਤੇ ਅੱਗ ਬੁਝੀ ਨਹੀਂ ਤੇ ਤੇਜ਼ ਹੋ ਗਿਆ।
ਜਦੋਂ ਅੱਗੇ ਬੱਚਾ ਨਾਲ ਸੀ ਤੁਹਾਡੇ?
ਨਹੀਂ, ਕੁਦਰਤੀ ਸਾਰੇ ਅਸੀਂ ਬਾਹਰ ਹੀ ਖੜੇ ਸੀਗੇ ਜੀ, ਬਸ ਸਲਫ ਮਾਰੀ ਹੈ, ਇੱਕਦਮ ਤੋਂ ਸ਼ਾਰਟ ਸਰਕਟ ਹੋਇਆ ਹੈ, ਉਹ ਅੱਗ ਦੀ ਸਮੈਲ ਜੀ ਆ ਗਈ। ਬੋਨਟ ਚੱਕ ਕੇ ਦੇਖਿਆ ਇੱਕੋਦਮ ਤੇ ਅੱਗ ਵੱਧਦੀ ਗਈ ਤੇ ਇੱਕੋਦਮ ਪਾਣੀ ਦੀ ਡਿਮਾਂਡ ਕੀਤੀ ਤੇ ਪਾਣੀ ਕੁਦਰਤੀ ਟਾਈਮ ਤੇ ਮਿਲਿਆ ਨਹੀਂ ਗਿਆ। ਉਹ ਟਾਈਮ ਤੇ ਪਾਣੀ ਨਾ ਮਿਲਿਆ ਤੇ ਅੱਗ ਵੱਧਦੀ ਗਈ ਤੇ ਉਹ ਕਾਬੂ ਤੋਂ ਬਾਹਰ ਹੋ ਗਿਆ। ਹੁਣ ਫਾਇਰ ਬ੍ਰਿਗੇਡ ਆਇਆ ਤੇ ਹੁਣ ਥੋੜ੍ਹੀ ਕਾਬੂ ਪਾਈ ਹੈ ਜੀ। ਚਲੋ ਫਿਲਹਾਲ ਕੋਈ ਹੋਰ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚ ਗਿਆ ਹੈ। ਮਾਲੀ।
ਕਿਹੜੀ ਗੱਡੀ?
ਵੈਗਨਾਰ ਹੈ।
ਸਰ, ਅੱਜ ਜਿਹੜਾ ਗੱਡੀ ਦਾ ਐਕਸੀਡੈਂਟ ਹੋਈ ਹੈ, ਕੀ ਮਾਮਲਾ?
ਇਹ ਇਸ ਟਾਈਮ ਦਸ਼ਮੇਸ਼ ਸਕੂਲ ਕੋਲੇ ਖੜੇ ਜੀ। ਇੱਥੇ ਛੁੱਟੀ ਦਾ ਟਾਈਮ ਸੀ, ਬੱਚਿਆਂ ਨੂੰ ਲੈਣ ਆਏ ਸੀ। ਵੈਗਨਾਰ ਗੱਡੀ CNG ਤੇ ਸੀਗੀ ਤੇ ਜਦੋਂ ਗੱਡੀ ਨੂੰ ਸਟਾਰਟ ਕਰਨ ਲੱਗੇ ਤੇ ਅਚਾਨਕ ਤੋਂ ਅੱਗ ਸ਼ੁਰੂ ਹੋ ਗਈ ਜੀ। ਉਦੋਂ ਸਾਡੀ PCR party ਮੌਕੇ ਤੇ ਖੜੀ ਸੀਗੀ, ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਹੈ। ਫਾਇਰ ਬ੍ਰਿਗੇਡ ਬਹੁਤ ਜਲਦੀ ਐਕਸ਼ਨ ਕਰਕੇ ਇੱਥੇ ਆ ਗਈ ਜੀ। ਬਾਕੀ ਹੋਰ ਜਾਨੀ ਨੁਕਸਾਨ ਤੋਂ ਬਚਾਅ ਹੋਇਆ ਜੀ ਤੇ ਗੱਡੀ ਨੂੰ ਥੋੜੀ ਅੱਗ ਲੱਗੀ ਸੀ ਤੇ ਉਹ ਕਾਬੂ ਕਰ ਲਿਆ ਜੀ ਫਿਰ।